ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਸੁਣਾਉਣੇ ਆ ਤੇ ਤੁਸੀਂ ਇਹਦਾ ਆਨੰਦ ਮਾਣੋ ਜੀ। ਤ੍ਰਿੰਜਣ ਦਾ ਲੋਕ ਗੀਤ ਹੈ ਤੇ ਬਹੁਤ ਸੋਹਣਾ ਹੈ, ਕਿਉਂਕਿ ਤੁਹਾਨੂੰ ਪਸੰਦ ਆਵੇਗਾ। ਤੇ ਸੁਣੋ। ਉੱਚੀ ਮਾੜੀ ਮਮੋਲਾ ਜੂ ਚੁਗਦਾ, ਮਮੋਲਾ ਜੂ ਚੁਗਦਾ, ਖੰਭ ਚਿੱਟੇ ਨੈਣ ਕਾਲੇ। ਹਾਂ ਜੀ ਹਾਂ, ਉਹਦੇ ਖੰਭ ਚਿੱਟੇ ਨੈਣ ਕਾਲੇ। ਦੱਸ ਵੇ ਮਮੋਲਿਆ, ਮੇਰਾ ਮਨ ਡੋਲਿਆ, ਲਾਲ ਕਦੋਂ ਘਰ ਆਵੇ? ਹਾਂ ਜੀ ਹਾਂ, ਸਾਡਾ ਲਾਲ ਕਦੋਂ ਘਰ ਆਵੇ? ਹੇਠ ਮਾਹੀ ਦੇ ਨੀਲੜਾ ਘੋੜਾ ਜੀ, ਨੀਲੜਾ ਘੋੜਾ, ਵਾਟ ਲੰਮੀ ਕਰ ਆਵੇ। ਹਾਂ ਜੀ ਹਾਂ, ਸੋਹਣਾ ਵਾਟ ਲੰਮੀ ਕਰ ਆਵੇ। ਹੱਥ ਮਾਹੀ ਦੇ ਲੌਂਗਾਂ ਦਾ ਗੁੱਛਾ, ਮਹਿਕ ਮਾਹੀ ਕੋਲੋਂ ਆਵੇ। ਹਾਂ ਜੀ ਹਾਂ, ਪਿੰਨੀ ਮਹਿਕ ਮਾਹੀ ਕੋਲੋਂ ਆਵੇ। ਹੱਥ ਮਾਹੀ ਦੇ ਚੰਬੇ ਦੀ ਡਾਲੀ, ਕਲੀਆਂ ਦੀ ਡਾਲੀ, ਗਲੀਓ ਗਲੀ ਵਰਤਾਵੇ। ਹਾਂ ਜੀ ਹਾਂ, ਸੋਹਣਾ ਗਲੀਓ ਗਲੀ ਵਰਤਾਵੇ। ਕਰ ਕਰ ਉਹਦੀਆਂ ਦੋਸਤੀਆਂ, ਸੋਹਣਾ ਉਹਨਾਂ ਦੇ ਕੌਲ ਪੁਗਾਵੇ। ਹਾਂ ਜੀ ਹਾਂ, ਸੋਹਣਾ ਉਹਨਾਂ ਦੇ ਕੌਲ ਪੁਗਾਵੇ। ਰਾਤ ਹਨੇਰੀ ਜੀ ਚਮਕਣ ਤਾਰੇ, ਜੀ ਚਮਕਣ ਤਾਰੇ, ਨੈਣੀ ਨੀਂਦ ਨਾ ਆਵੇ।
ਹਾਂ ਜੀ ਹਾਂ, ਸਾਡੇ ਨੈਣੀ ਨੀਂਦ ਨਾ ਆਵੇ। ਸਾਹਮਣੇ ਚੁਬਾਰੇ ਸੁਨਿਆਰੀ ਵਸਦੀ, ਸੁਨਿਆਰੀ ਜੂ ਵਸਦੀ, ਉਹਦੀ ਛੇਜੇ ਰੰਗ ਮਾਣੇ। ਹਾਂ ਜੀ ਹਾਂ, ਸੋਹਣਾ ਉਹਦੀ ਛੇਜੇ ਰੰਗ ਮਾਣੇ। ਮੌਤ ਪਵੇ ਤੈਨੂੰ ਨੀ ਸੁਨਿਆਰੀਏ, ਨੀ ਸੌਂਕਣ ਮੇਰੀਏ, ਭਰੀਓ ਜਵਾਨੀ ਤੂੰ ਜਾਵੇਂ। ਹਾਂ ਜੀ ਹਾਂ, ਭਰੀਓ ਜਵਾਨੀ ਜਾਵੇਂ। ਦਿਲ ਸੜਿਆ ਜੀ ਕੋਲੜੇ ਹੋਇਆ, ਜੀ ਕੋਲੜੇ ਹੋਇਆ, ਨੈਣ ਭਰੇ ਦਰਿਆਵੇ। ਹਾਂ ਜੀ ਹਾਂ, ਗੂੜ੍ਹੇ ਨੈਣ ਭਰੇ ਦਰਿਆਵੇ। ਉੱਚੜੀ ਮਾੜੀ ਮਮੋਲਾ ਜੂ ਚੁਗਦਾ, ਮਮੋਲਾ ਜੂ ਚੁਗਦਾ, ਖੰਭ ਚਿੱਟੇ ਨੈਣ ਕਾਲੇ। ਹਾਂ ਜੀ ਹਾਂ, ਉਹਦੇ ਖੰਭ ਚਿੱਟੇ ਨੈਣ ਕਾਲੇ। ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਸੀ। ਅਤੇ ਇਹ ਜਿਹੜਾ ਮਮੋਲਾ ਹੁੰਦਾ ਹੈ, ਛੋਟਾ ਜਿਹਾ ਇੱਕ ਜਾਨਵਰ ਹੁੰਦਾ ਹੈ, ਇਹ ਚਿੜੀ ਵਰਗਾ ਹੁੰਦਾ ਹੈ, ਪਰ ਇਹਦੇ ਖੰਭ ਚਿੱਟੇ ਹੁੰਦੇ ਹਨ ਅਤੇ ਅੱਖਾਂ ਅਤੇ ਚੁੰਝ ਕਾਲੀ ਹੁੰਦੀ ਹੈ ਅਤੇ ਇਹ ਛੋਟਾ ਜਿਹਾ ਹੀ ਹੁੰਦਾ ਹੈ ਅਤੇ ਵਰ੍ਹੇ ਛਮਾਹੀ ਕਿਤੇ ਆਉਂਦਾ ਹੈ। ਜਦੋਂ ਅੱਜ ਕੱਲ੍ਹ ਠੰਡ ਥੋੜ੍ਹੀ ਜਿਹੀ ਹੁੰਦੀ ਹੈ ਚੇਤਰ ਫੱਗਣ ਦੇ ਵਿੱਚ, ਉਦੋਂ ਮਮੋਲਾ ਆਉਂਦਾ ਹੈ। ਅਤੇ ਸਿਆਣੇ ਅੱਗੇ ਕਹਿੰਦੇ ਹੁੰਦੇ ਸਨ ਕਿ ਜਦੋਂ ਮਮੋਲਾ ਜਾਂਦਾ ਹੈ ਤਾਂ ਜਿਹੜੀ ਕੋਇਲ ਹੈ ਇਹ ਫਿਰ ਆਉਂਦੀ ਹੈ ਬਾਗਾਂ ਵਿੱਚ। ਅਤੇ ਇਹ ਮਮੋਲੇ ਦਾ ਇੱਕ ਪੰਜਾਬੀ ਲੋਕ ਗੀਤ ਸੀ ਕਿ ਉਹਦੇ ਖੰਭ ਚਿੱਟੇ ਅਤੇ ਕਾਲੇ ਦੋ ਰੰਗਾਂ ਦੇ ਖੰਭ ਹੁੰਦੇ ਹਨ ਅਤੇ ਇਹਦੇ ਨੈਣ, ਅੱਖਾਂ ਜਿਹੜੀਆਂ ਉਹ ਵੀ ਕਾਲੀਆਂ ਹੁੰਦੀਆਂ ਹਨ ਅਤੇ ਚੁੰਝ ਵੀ ਕਾਲੀ ਹੁੰਦੀ ਹੈ। ਇਹਨੂੰ ਕਿਤੇ ਚੰਗੀ ਤਰ੍ਹਾਂ ਵੇਖਿਓ, ਛੋਟਾ ਜਿਹਾ ਇੱਕ ਜਾਨਵਰ ਹੁੰਦਾ ਹੈ ਚਿੜੀ ਕੁ ਵਰਗਾ। ਅਤੇ ਜਿਹੜੀ ਟਟੀਹਰੀ ਹੁੰਦੀ ਹੈ, ਉਹਦੇ ਜਿਹੜੀ ਚੁੰਝ ਹੁੰਦੀ ਹੈ ਉਹ ਲਾਲ ਹੁੰਦੀ ਹੈ ਅਤੇ ਉਹਦੇ ਅੱਖਾਂ ਜਿਹੜੀਆਂ ਹੁੰਦੀਆਂ ਹੈ ਟਟੀਰੀ ਦੀਆਂ, ਉਹ ਕਾ ਉਹ ਵੀ ਲਾਲ ਹੁੰਦੀਆਂ ਹਨ। ਜੇ ਆਪਾਂ ਇਸ ਗਾਉਣ ਨੂੰ ਗੀਤ ਨੂੰ ਗਾਉਣਾ ਹੋਵੇ ਤਾਂ ਉਹ ਵੀ ਗਾ ਸਕਦੇ ਹਾਂ ਵੀ ਉਹਦੀ ਚੁੰਝ ਰੱਤੀ, ਨੈਣ ਕਾਲੇ ਅਤੇ ਉਹਦੇ ਉਹਦੇ ਇਵੇਂ ਹੁੰਦੇ ਹਨ। ਅਤੇ ਪਰ ਜਿਹੜਾ ਮਮੋਲਾ ਹੈ, ਇਹਦੇ ਨਹੀਂ, ਇਹਦੇ ਤਾਂ ਨੈਣ ਵੀ ਕਾਲੇ ਹੁੰਦੇ ਹਨ ਅਤੇ ਚੁੰਝ ਵੀ ਕਾਲੀ ਹੁੰਦੀ ਹੈ ਅਤੇ ਖੰਭ ਚਿੱਟੇ ਹੁੰਦੇ ਹਨ ਅਤੇ ਕਾਲੇ ਅਤੇ ਚਿੱਟੇ ਖੰਭ ਹੁੰਦੇ ਹਨ, ਡੱਬ ਖੜੱਬੇ, ਬਹੁਤ ਸੋਹਣਾ ਲੱਗਦਾ ਹੈ ਛੋਟਾ ਜਿਹਾ ਜਾਨਵਰ। ਅਤੇ ਇਹ ਚਾਹੇ ਤੁਹਾਨੂੰ ਪੰਜਾਬੀ ਲੋਕ ਗੀਤ ਠੀਕ ਲੱਗਿਆ, ਸੋਹਣਾ ਲੱਗਿਆ ਤਾਂ ਲਾਇਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ ਅਤੇ ਨਾਲੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।